ਬਣਾ ਕੇ ਛੱਡਾਂਗੇ ਖਾਲਿਸਤਾਨ।
ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। gurdaspur ਮੁਕੇਰੀਆਂ ਮੁੱਖ ਮਾਰਗ ਤੇ ਖੜੇ ਹਾਂ, ਜਿੱਥੇ ਪੁਲਿਸ ਪਾਰਟੀ ਵੱਲੋਂ ਇੱਕ ਬੱਸ ਨੂੰ ਘੇਰਾ ਪਾਇਆ ਗਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਜੋ 26 ਜਨਵਰੀ ਦੇ ਵਿਰੋਧ ਨੂੰ ਲੈ ਕੇ ਦਲ ਖਾਲਸਾ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ। ਪ੍ਰੋਗਰਾਮ ਤੁਹਾਨੂੰ ਦੱਸ ਦਈਏ ਕਿ ਉਲੀਕਿਆ ਗਿਆ ਸੀ ਬਾਬਾ ਟਹਿਲ ਸਿੰਘ ਗੁਰਦੁਆਰਾ ਸਾਹਿਬ ਦੇ ਸਾਹਮਣੇ, ਨਵੇਂ ਬੱਸ ਸਟੈਂਡ ਦੇ ਸਾਹਮਣੇ ਬਾਬਾ ਕੁੱਲੀ ਵਾਲਾ ਗੁਰਦੁਆਰਾ ਸਾਹਿਬ ਤੋਂ ਜੋ ਇੱਕ ਰੋਸ ਮਾਰਚ ਆ, ਜੋ 26 ਜਨਵਰੀ ਦੇ ਵਿਰੋਧ ਦੇ ਵਿੱਚ ਜਹਾਜ਼ ਚੌਂਕ ਤੱਕ ਜਾਣਾ ਸੀ, ਜਿਸ ਨੂੰ ਲੈ ਕੇ ਪੁਲਿਸ ਪਾਰਟੀ ਵੱਲੋਂ ਜਿਹੜੀ ਇਹ ਬੱਸ ਹੈ ਉਸ ਰੋਸ ਮਾਰਚ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸ਼ਮੂਲੀਅਤ ਕਰਨ ਵਾਸਤੇ ਜਿਹੜੀ ਹੈ ਉਹ ਜਾਣ ਦੀ ਕੋਸ਼ਿਸ਼ ਕਰ ਰਹੀ ਸੀ। ਸੋ ਪੁਲਿਸ ਵੱਲੋਂ ਜਿਹੜਾ ਉਹਨੂੰ ਘੇਰਾ ਪਾ ਲਿਆ ਗਿਆ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਬੱਸ ਦੇ ਵਿੱਚ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਉਹਨਾਂ ਵੱਲੋਂ ਬੱਸ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਵੀਰ ਜੀ, ਕੀ ਪ੍ਰੋਗਰਾਮ ਸੀ ਤੁਹਾਡਾ ਅੱਜ ਦਾ?
ਹਾਂਜੀ।
ਕਿਉਂ ਘੇਰਾ ਪਾਇਆ ਗਿਆ ਬੱਸ ਨੂੰ?
ਸਰ, ਪਤਾ ਨਹੀਂ, gurdaspur ਜਾਣਾ ਹੀ, ਜਾਣ ਨਹੀਂ ਦੇਣ ਦੇ।
ਕੀ ਨਹੀਂ, ਪ੍ਰੋਗਰਾਮ ਕੀ ਸੀ ਤੁਹਾਡਾ?
ਪ੍ਰੋਗਰਾਮ ਦਲ ਖਾਲਸਾ ਦਾ ਜੀ।
ਦਲ ਖਾਲਸਾ ਦਾ ਰੋਸ ਮਾਰਚ ਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਸੀ?
ਹਾਂਜੀ, ਰੋਸ ਮਾਰਚ ਹਾਂਜੀ, ਹਾਂਜੀ।
ਅੱਜ ਜਿਹੜਾ ਨਵੇਂ ਬੱਸ ਸਟੈਂਡ ਤੋਂ ਜਹਾਜ਼ ਚੌਂਕ ਨੂੰ ਜਾ ਰਿਹਾ ਸੀ।
ਹਾਂਜੀ ਸਰ।
ਤੇ ਉਸ ਨੂੰ ਲੈ ਕੇ ਬੱਸ ਨੂੰ ਘੇਰਿਆ ਜਾ ਰਿਹਾ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਬਾਹਰ ਜੋ SHO ਸਾਹਿਬ ਵੀ ਨੇ ਉਹਨਾਂ ਦੇ ਨਾਲ ਕਿ ਇਸ ਬੱਸ ਨੂੰ ਘੇਰਾ ਪਾਉਣ ਦਾ ਇਹਨਾਂ ਦਾ ਕੀ ਕਾਰਨ ਹੈ। ਸੋ ਤੁਸੀਂ ਦੇਖ ਰਹੇ ਹੋ ਕਿ gurdaspur ਤੋਂ ਜਿਹੜੀਆਂ ਪੁਲਿਸ ਪਾਰਟੀਆਂ ਨੇ ਉਹ ਕ੍ਰਮਵਾਰ ਆ ਰਹੀਆਂ ਨੇ ਕਿ ਇਸ ਪ੍ਰੋਗਰਾਮ ਨੂੰ ਜਿਹੜਾ ਵਾ ਰੋਕਿਆ ਜਾਵੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪੁਲਿਸ ਮੁਲਾਜ਼ਮ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਸਰ, ਇਹ ਕੀ ਕਾਰਨ ਹੈ ਇਹਨਾਂ ਨੂੰ ਰੋਕੇ ਜਾਣ ਦਾ? SHO ਸਾਹਿਬ ਨਾਲ ਕੋਸ਼ਿਸ਼ ਕਰਾਂਗੇ ਕਿ 26 ਜਨਵਰੀ ਦੇ ਵਿਰੋਧ ਨੂੰ ਲੈ ਕੇ ਇਹ ਬੱਸ ਨੂੰ ਜਿਹੜਾ ਰੋਕਿਆ ਜਾ ਰਿਹਾ ਤੁਹਾਡੇ ਵੱਲੋਂ। ਸੋ ਉਹ ਫੋਨ ਦੇ ਉੱਪਰ SHO ਸਾਹਿਬ ਮਸਰੂਫ ਨੇ। ਸੋ ਬੱਸ ਨੂੰ ਜੋ ਜਾਣਕਾਰੀ ਮਿਲੀ ਹੈ ਕਿ ਇਹਨੂੰ ਥਾਣੇ ਦੇ ਵਿੱਚ ਬੰਦ ਕਰਨ ਵਾਸਤੇ, ਤੁਸੀਂ ਦੇਖ ਰਹੇ ਹੋ ਕਿ ਥਾਣੇ ਦੇ ਵਿੱਚ ਬੰਦ ਕਰਨ ਵਾਸਤੇ ਪੁਲਿਸ ਜਿਹੜੀ ਹੈ ਬੱਸ ਨੂੰ ਲੈ ਕੇ ਥਾਣੇ ਦੀ ਤਰਫ ਜਾ ਰਹੀ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਹੁਣ ਜੋ ਅਗਲਾ ਪ੍ਰੋਗਰਾਮ ਇਹਨਾਂ ਦਾ gurdaspur ਦੇ ਵਿੱਚ ਉਹਨੂੰ ਕਵਰ ਕਰਨ ਦਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਗੁਰਦਾਸਪੁਰ 'ਚ ਉਲੀਕੇ ਗਏ ਜੋ ਰੋਸ ਮਾਰਚ ਹੈ 26 ਜਨਵਰੀ ਨੂੰ ਲੈ ਕੇ, ਉਸ ਸਬੰਧ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਦੇ ਕਰੀਬ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲਿਆਂ ਦੇ ਜੋ ਇੱਥੇ ਇਕੱਤਰਤਾ ਹੋਈ ਹੈ ਜਥੇਬੰਦੀ ਦੀ। ਸੋ ਮਾਨ ਸਿੰਘ ਮਾਨ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਹਾਂਜੀ, ਅੱਜ ਦਾ ਜਿਹੜਾ ਰੋਸ ਹੈ, ਜਿਵੇਂ ਪੁਲਿਸ ਦਾ ਜਿਹੜਾ ਅੱਗੋਂ ਡੱਕਾਂ ਜਿਹੜੀਆਂ ਨਜ਼ਰ ਆ ਰਹੀਆਂ, ਕਿਵੇਂ ਦੇਖਦੇ ਹੋ?
ਇਹ ਬਹੁਤ ਭਿਆਨਕ ਸਟੇਟ ਹੈ ਜਿਸ ਨੇ ਸਿੱਖਾਂ ਦਾ ਕਤਲੇਆਮ, ਉਰੇ ਸਾਮੰਤ ਗੋਇਲ ਵਰਗੇ ਜਿਨ੍ਹਾਂ ਦੇ ਮਾਰੇ ਹੋਏ ਪਰਿਵਾਰ, ਅੱਜ ਬੀਬੀ ਕੁਲਵਿੰਦਰ ਕੌਰ ਜੀ, ਇਹਨਾਂ ਦੇ ਘਰੋਂ ਵੀ ਸਰਦਾਰ ਸਾਹਿਬ ਸ਼ਹੀਦ ਕੀਤੇ ਗਏ ਆ। ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਕੇ ਉਰੇ 120 ਕੇਸ ਸਾਮੰਤ ਗੋਇਲ ਤੇ ਲੱਗੇ ਹੋਏ ਆ। ਜੇ ਸ਼ਖਸ ਨੇ ਰੌ ਦਾ ਮੁਖੀ ਬਣ ਕੇ ਵੀ ਬਾਹਰਲੇ ਦੇਸ਼ਾਂ 'ਚ ਸਿੱਖਾਂ ਦਾ ਕਤਲ ਕੀਤਾ ਹੈ, ਭਾਈ ਹਰਦੀਪ ਸਿੰਘ ਨਿੱਝਰ, ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਇਹਨਾਂ ਨੇ ਸਾਜ਼ਿਸ਼ ਕੀਤੀ ਹੈਗੀ ਹੈ। ਔਰ ਜਿਹੜਾ 84 'ਚ ਕਤਲੇਆਮ ਕੀਤਾ ਹੈਗਾ ਇਸ ਸਟੇਟ ਨੇ ਸਿੱਖਾਂ ਦਾ, ਮਾਰੂ ਨੀਤੀ ਜਿਹੜੀ ਇਹਨਾਂ ਨੇ ਰੱਖੀ ਹੈ, ਜਿਹਦੇ ਵਿੱਚ ਸਾਡਾ ਧਰਮ ਤਬਦੀਲ ਸੰਵਿਧਾਨ ਧਾਰਾ 25 'ਚ, ਜਿਹੜਾ ਅੰਗ 1136 'ਚ ਨਾ ਹਮ ਹਿੰਦੂ ਨਾ ਮੁਸਲਮਾਨ ਕਹਿ ਕੇ ਗੁਰੂ ਸਾਹਿਬ ਨੇ ਸਾਨੂੰ ਆਦੇਸ਼ ਦਿੱਤਾ, ਵੱਖਰੀ ਕੌਮ ਬਣਾਇਆ ਹੈ, ਇਹਨਾਂ ਨੇ ਸਾਨੂੰ ਵੀ ਹਿੰਦੂ ਉਹਦੇ ਵਿੱਚ ਥੋਪਤਾ ਹੈਗਾ। ਔਰ ਇਹ ਸੰਵਿਧਾਨ ਜਿਹੜਾ ਇਹਨਾਂ ਨੇ ਬਣਾ ਕੇ ਸਾਡੇ ਉੱਤੇ ਜਿਹੜੇ ਹਿਊਮਨ ਰਾਈਟਸ ਦੀਆਂ ਪ੍ਰੋਟੈਕਸ਼ਨ ਸੀ, ਉਹ ਸਾਰੀਆਂ ਲਾਹੀਆਂ ਹੋਈਆਂ। ਇੱਥੇ ਇਹਨਾਂ ਨੇ ਮਨੁੱਖੀ ਅਧਿਕਾਰ ਕਾਨੂੰਨ ਤੋਂ ਬਾਹਰ ਹੋ ਕੇ ਐਕਸਟਰਾ ਜੁਡੀਸ਼ੀਅਲ ਕਿਲਿੰਗ ਕੀਤੀ ਹੈਗੀ ਆ ਔਰ ਸਿੱਖਾਂ ਦਾ ਕਤਲੇਆਮ ਕੀਤਾ ਹੈਗਾ। ਇਸ ਦੇਸ਼ ਤੇ ਸਾਡੇ ਹੱਕ ਨਹੀਂ ਹੈਗੇ, ਸਾਨੂੰ ਕਲੋਨੀਅਲ ਇਹਨਾਂ ਨੇ ਬਣਾਤਾ, ਸਾਡੇ ਉੱਤੇ ਭਾਸ਼ਾ ਸਾਡੀ ਤਬਦੀਲ ਕਰਤੀ, ਆਰਥਿਕਤਾ ਤੋੜਤੀ ਹੈਗੀ ਹੈ, ਬਾਰਡਰ ਸੀਲ ਕਰਕੇ ਪਰਮਾਣੂ ਸ਼ਸਤਰ ਉਰੇ ਭਰਤੇ ਹੈਗੇ ਆ ਤੇ ਸਾਨੂੰ ਜੰਗ ਦਾ ਮੈਦਾਨ ਬਣਾਤਾ ਹੈਗਾ। ਸੋ ਅਸੀਂ ਆਪਣੇ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਵਾਸਤੇ, ਆਪਣਾ ਦੇਸ਼ ਵਾਸਤੇ, ਆਜ਼ਾਦ ਸਿੱਖ ਹੋਂਦ, ਜਿਵੇਂ ਇਹਨਾਂ ਨੇ ਜ਼ਮੀਨ ਇਸਲਾਮਿਕ ਰਿਪਬਲਿਕ ਆਫ ਬੰਗਲਾਦੇਸ਼ ਨੂੰ 100th amendment Modi ਨੇ 10,000 ਕਿੱਲਾ ਇਸਲਾਮ ਧਰਮ ਨੂੰ ਦਿੱਤਾ ਹੈ, ਉਸੇ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਸਾਨੂੰ ਸਿੱਖਾਂ ਨੂੰ ਵੀ ਇੱਕ ਖਾਲਸਾ ਦਾ ਸਥਾਨ ਦਿੱਤਾ ਜਾਵੇ।
ਸੋ ਜੋ ਸਿੱਖ ਖਾਲਸਾ ਸਥਾਨ ਹੈ, ਇਹਦੇ ਵਿੱਚ ਜਿਵੇਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਜਾਂਦੀ ਸੀ, ਲਗਾਤਾਰ ਜਿਹੜਾ ਵੱਡਾ ਵਿਰੋਧ ਹੈ ਇਹ ਨਜ਼ਰ ਆ ਰਿਹਾ। ਜਿਵੇਂ ਅਸੀਂ ਗੁਰਦਾਸਪੁਰ ਦੀ ਗੱਲ ਕਰੀਏ ਤੇ ਜੋ ਪੁਲਿਸ ਆਫੀਸਰ ਨੇ ਉਹਨਾਂ ਤਹੱਈਆ ਕੀਤਾ ਹੋਇਆ ਕਿ ਇਹਨਾਂ ਨੂੰ ਰੋਸ ਮਾਰਚ ਨੂੰ ਲੈ ਕੇ ਇੱਕ ਕਦਮ ਵੀ ਨਹੀਂ ਚੱਲਣ ਦਿੱਤਾ ਜਾਊਗਾ, ਤੇ ਇਸ ਤਾਂ ਜਿਹੜੀ ਸਫਲਤਾ ਹੈ ਕਿੰਨੀ ਕੁ ਦੂਰ ਲੱਗਦੀ ਹੈ ਤੁਹਾਨੂੰ?
ਸਫਲਤਾ ਤਾਂ ਅਸੀਂ ਤਾਂ ਰਾਹ ਦੇ ਰਾਹੀ ਹੈ ਜੀ। ਗੁਰੂ ਸਾਹਿਬ ਨੇ ਸਰਬੰਸ ਦਾਨ ਕਰਕੇ ਤਾਂ ਨਹੀਂ ਇਹ ਪ੍ਰਾਪਤੀ ਕੀਤੀ, ਸੋ ਅਸੀਂ ਕੌਣ ਹੈ ਕਹਿਣ ਵਾਲੇ ਕਿ ਸਾਡੇ ਹੱਥੋਂ ਹੋ ਜੂ, ਪਰ ਇਹ ਰਾਹ ਹੈ, ਜਿਵੇਂ ਪ੍ਰਾਪਤੀਆਂ ਹੋਈਆਂ, ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤੀ ਹੈ, ਉਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ। ਇਹ ਸ਼ਾਇਦ ਸਾਡੇ ਬੱਚੇ, ਸਾਡੇ ਪੋਤੇ, ਸਾਡੇ ਦੋਹਤੇ, ਦੋਹਤੀਆਂ, ਉਹਨਾਂ ਦਾ ਹੱਕ ਬਣੂਗਾ, ਪਰ ਘੱਟੋ ਘੱਟ ਉਹ ਇਹ ਤਾਂ ਕਹਿਣਗੇ ਕਿ ਹਾਂ, ਸਾਡੇ ਬਜ਼ੁਰਗਾਂ ਨੇ ਇਹ ਝੰਡਾ ਝੂਲਦਾ ਰੱਖਿਆ।
ਸੋ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਇਸ ਪ੍ਰਤੀ ਜਿਹੜਾ ਉਹ ਕੀ ਮੈਸੇਜ ਹੈ?
ਉਹ ਤਾਂ ਇਹਦੇ ਨਾਲ ਪੂਰੇ ਸਹਿਮਤ ਹੈ। ਉਹਨਾਂ ਨੇ ਹੀ ਸਾਨੂੰ ਦਿਸ਼ਾ ਇਹ ਆਦੇਸ਼ ਦਿੱਤਾ ਸੀਗਾ ਕਿ ਇਹ ਆਪਾਂ ਨੇ ਕਰਨਾ ਹੀ ਕਰਨਾ ਹੈ। ਸੋ ਉਹਨਾਂ ਦੇ ਆਦੇਸ਼ਾਂ ਤੇ ਅਸੀਂ ਅੱਜ ਪੂਰੇ ਉਤਰ ਰਹੇ ਹਾਂ।
ਸੋ ਹੋਰ ਆਗੂ ਜਿਹੜੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਇਸ ਪੂਰੇ ਪ੍ਰੋਟੈਸਟ ਨੂੰ ਲੈ ਕੇ ਜਿਵੇਂ ਅੰਮ੍ਰਿਤਸਰ ਤੋਂ, ਜਲੰਧਰ ਤੋਂ, ਵੱਖੋ-ਵੱਖ ਥਾਵਾਂ ਤੋਂ ਪੁਲਿਸ ਦਾ ਜਿਹੜਾ ਵਿਰੋਧ ਨਜ਼ਰ ਆ ਰਿਹਾ, ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਸਮਝਦੇ ਹਾਂ ਕਿ ਇਹ ਬਹੁਤ ਸ਼ਰਮਨਾਕ ਹੈ ਪੰਜਾਬ ਪੁਲਿਸ ਲਈ, ਕਿਉਂਕਿ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਿਛਲੇ ਕਈ ਸਾਲਾਂ ਤੋਂ ਹਰ ਵਾਰ 15 ਅਗਸਤ, 26 ਜਨਵਰੀ ਨੂੰ ਆਪਣੇ ਆਪਣੇ ਢੰਗ ਤਰੀਕੇ ਨਾਲ ਮਨਾਉਂਦਾ ਆ ਰਿਹਾ ਔਰ ਸਾਡੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਉਹ ਅਮਨ ਪਸੰਦ, ਸ਼ਾਂਤਮਈ ਔਰ ਬਹੁਤ ਪੀਸਫੁਲੀ ਹੁੰਦੇ ਆ।
ਹਾਂਜੀ ਹਾਂਜੀ
ਪਰ ਜੇ ਅੱਜ ਇਹ ਪ੍ਰਸ਼ਾਸਨ ਨੇ ਸਾਨੂੰ ਪੀਸਫੁਲੀ ਪ੍ਰੋਗਰਾਮ ਕਰਨ ਤੋਂ ਵੀ ਰੋਕਿਆ, ਡੱਕਿਆ, ਤੇ ਮੈਂ ਸਮਝਦਾ ਕਿ ਉਹਨਾਂ ਲਈ ਬਹੁਤ ਇਹ ਸ਼ਰਮਨਾਕ ਗੱਲ ਹੈ।
ਦੇਖ ਰਹੇ ਹੋ ਹੁਣ ਤਸਵੀਰਾਂ ਦੇ ਰਾਹੀਂ ਕਿ ਇਹ ਜਿਹੜਾ ਰੋਸ ਮਾਰਚ ਹੈ, ਰੋਸ ਮਾਰਚ ਇੱਥੋਂ ਆਰੰਭ ਕਰਨ ਦੀ ਜਿਹੜੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਜਥੇਬੰਦੀ ਵੱਲੋਂ, ਜੈਕਾਰਿਆਂ ਦੀ ਗੂੰਜ ਦੇ ਵਿੱਚ, ਜੈਕਾਰਿਆਂ ਦੀ ਗੂੰਜ ਦੇ ਵਿੱਚ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉਧਰੋਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਗੇਟ ਦੇ ਵਿੱਚ ਸਾਹਮਣੇ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲਾ ਤਪਸਥਾਨ ਦੇ ਦੂਸਰੇ ਪਾਸੇ ਗੇਟ ਦੇ ਵਿੱਚ, ਸੋ ਗੇਟ ਦੇ ਵਿੱਚ ਸਾਹਮਣੇ ਪੁਲਿਸ ਜਿਹੜੀ ਹੈ, ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਦੇ ਜੋ ਹੈ ਮਨਸੂਬੇ ਤਹਿਤ ਅੱਗੇ ਪੁਲਿਸ ਖੜੀ ਹੋਈ ਹੈ। ਹੁਣ ਦੇਖਣਾ ਇਹ ਹੈ ਕਿ ਕੀ ਇਹ ਰੋਸ ਮਾਰਚ ਜਿਹੜਾ ਇੱਥੋਂ ਆਰੰਭ ਹੋ ਕੇ ਸ਼ਹਿਰ ਦੇ ਅੰਦਰ ਐਂਟਰੀ ਕਰਦਾ ਜਾਂ ਇਹਨਾਂ ਨੂੰ ਇੱਥੇ ਰੋਕ ਲਿਆ ਜਾਂਦਾ।
ਸਾਡਾ ਨਹੀਂ, ਸਾਡਾ ਨਹੀਂ, ਸਿੱਖਾਂ ਦੀ ਆਜ਼ਾਦੀ ਨਹੀਂ, 26 ਜਨਵਰੀ ਸਾਡੀ ਨਹੀਂ।
ਹੁਣ ਪੁਲਿਸ, ਗੁਰਦਾਸਪੁਰ ਦੀ ਪੁਲਿਸ ਪ੍ਰਸ਼ਾਸਨ ਤੇ ਜਥੇਬੰਦੀਆਂ ਜਿਹੜੀਆਂ ਨੇ, ਬਿਲਕੁਲ ਆਹਮਣੇ ਸਾਹਮਣੇ ਗੱਲਬਾਤ ਕਰਦੀਆਂ ਨਜ਼ਰ ਆ ਰਹੀਆਂ ਨੇ।
ਸੇਮ ਪ੍ਰੋਟੈਸਟ ਹੈ, ਸੇਮ ਪ੍ਰੋਗਰਾਮ ਹੈ, ਸੇਮ ਆਰਗੇਨਾਈਜੇਸ਼ਨ।
ਅਮਨ ਸ਼ਾਂਤੀ ਦੇ ਨਾਲ ਅਸੀਂ, ਸਾਨੂੰ ਗੁਰਦੁਆਰੇ ਅੰਦਰ ਤਰ੍ਹਾਂ ਬੈਕਅਪ ਕਰੋ, ਤੁਸੀਂ ਬਾਹਰ ਜਾਣ ਦਿਓ ਸਾਨੂੰ।
ਨਹੀਂ, ਕਾਰਨ ਦੱਸੋ ਨਾ, ਕਾਰਨ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ? ਚਲੋ ਠੀਕ ਹੈ, ਅਸੀਂ ਐਲਾਨ ਕੀਤਾ, ਅਸੀਂ ਤੇ ਸੜਕ ਤੇ ਨਿਕਲਾਂਗੇ। ਤੁਸੀਂ ਡਿਟੇਨ ਕਰਨਾ, ਤੁਸੀਂ ਡਿਟੇਨ ਕਰ ਲਓ।
ਠੀਕ ਹੈ ਜੀ। ਗੁਰਦੁਆਰੇ ਤੋਂ ਬਾਹਰ ਹੋਣ ਦਿਓ।
ਪੰਜਾਬ ਕੀ ਚਾਹੁੰਦਾ ਆਜ਼ਾਦੀ, ਪੰਜਾਬ ਕੀ ਚਾਹੁੰਦਾ ਆਜ਼ਾਦੀ, ਹੱਕ ਸਾਡਾ ਆਜ਼ਾਦੀ।
ਤਸਵੀਰਾਂ ਦੇ ਵਿੱਚ ਦੁਬਾਰਾ ਦੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਜਿਹੜੀ ਬੱਸ ਹੈ, ਬੱਸ ਸਾਹਮਣੇ ਲਗਾ ਦਿੱਤੀ ਗਈ ਹੈ ਗ੍ਰਿਫਤਾਰੀਆਂ ਲਈ ਤੇ ਘੇਰਾ ਜਿਹੜਾ ਇੱਕ ਚੈਨ ਘੇਰਾ ਕਹਿ ਸਕਦੇ ਹਾਂ ਕਿ ਪੁਲਿਸ ਵੱਲੋਂ ਬਣਾ ਦਿੱਤਾ ਗਿਆ ਜਥੇਬੰਦੀਆਂ ਦੇ ਆਗੂਆਂ ਦੇ ਸਾਹਮਣੇ। ਸੋ ਜੋ ਕੋਸ਼ਿਸ਼ ਹੈ, ਜੋ ਐਕਟੀਵਿਟੀ ਪੁਲਿਸ ਦੀ ਨਜ਼ਰ ਆ ਰਹੀ ਹੈ, ਸੋ ਜਥੇਬੰਦੀਆਂ ਦੇ ਆਗੂਆਂ ਨੂੰ ਜੋ ਬੱਸ ਦੇ ਵਿੱਚ ਬਿਠਾ ਕੇ ਗ੍ਰਿਫਤਾਰ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਦੇਣ ਨੂੰ ਬਿਲਕੁਲ ਤਿਆਰ ਨੇ ਤੇ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਰਹੇ ਹੋ ਕਿ ਆ ਬੱਸ ਦੇ ਵਿੱਚ, ਜੋ ਪੰਜਾਬ ਪੁਲਿਸ ਦੀ ਬੱਸ ਹੈ, ਬੱਸ ਦੇ ਵਿੱਚ ਗ੍ਰਿਫਤਾਰੀਆਂ ਜਿਹੜੀਆਂ ਨੇ।
ਉਹ ਪੂਰੇ ਜੋਸ਼ ਦੇ ਨਾਲ ਨਾਅਰੇਬਾਜ਼ੀ ਕਰਦੇ ਹੋਏ, ਪੂਰੇ ਜੋਸ਼ ਨਾਲ ਨਾਅਰੇਬਾਜ਼ੀ ਕਰਦੇ ਹੋਏ ਜੋ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੇ ਪੁੱਤਰ ਨੇ ਜਿਹੜੇ ਮਾਨ ਸਿੰਘ ਮਾਨ, ਮਾਫ ਕਰਨਾ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਮਾਨ ਸਿੰਘ ਮਾਨ, ਉਹ ਵੀ ਇੱਥੇ ਬੱਸ ਦੇ ਵਿੱਚ ਇਸ ਜਥੇਬੰਦੀ ਦੀ ਅਗਵਾਈ ਕਰ ਰਹੇ ਨੇ। ਉਹਨਾਂ ਸਮੇਤ ਜਥੇਬੰਦੀ ਦੇ ਜਿੰਨੇ ਵੀ ਆਗੂ ਨੇ ਜਾਂ ਜਿੰਨੇ ਵੀ ਸਮਰਥਕ ਨੇ ਕੇਸਰੀ ਝੰਡਿਆਂ ਦੇ ਵਿੱਚ, ਸਾਰਿਆਂ ਵੱਲੋਂ ਜਿਹੜੀਆਂ ਨੇ ਉਹ ਗ੍ਰਿਫਤਾਰੀਆਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ ਕਿ ਪੰਜਾਬ ਪੁਲਿਸ ਵੱਲੋਂ ਤਪ ਸਥਾਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ, ਨਵਾਂ ਬੱਸ ਸਟੈਂਡ ਗੁਰਦਾਸਪੁਰ ਤਿਬੜੀ ਰੋਡ ਤੇ ਪੂਰੀ ਤਰ੍ਹਾਂ ਜਿਹੜਾ ਘੇਰਾ ਜਿਹੜਾ ਉਹ ਘੱਤਿਆ ਹੋਇਆ ਤੇ ਗ੍ਰਿਫਤਾਰੀਆਂ ਲਗਭਗ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਤੇ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਸਾਰੇ ਆਗੂਆਂ ਨੂੰ, ਸੋ ਇਸ ਜਥੇਬੰਦੀ ਦੇ ਵਿੱਚ ਭਾਗ ਲੈਣ ਵਾਲੇ ਜਿੰਨੇ ਵੀ ਕੇਸਰੀ ਝੰਡਿਆਂ ਦੇ ਨਾਲ ਲੈਸ ਨੇ, ਜਿੰਨੇ ਵੀ ਸਮਰਥਕ ਨੇ, ਉਹਨਾਂ ਨੂੰ ਬੱਸ ਦੇ ਵਿੱਚ ਜਿਹੜਾ ਗ੍ਰਿਫਤਾਰੀਆਂ ਲਈ ਲਿਜਾਇਆ ਜਾ ਰਿਹਾ। ਸੋ ਹੁਣ ਦੇਖਣਾ ਇਹ ਹੈ ਕਿ ਇਹ ਜੋ ਗ੍ਰਿਫਤਾਰੀ ਹੋ ਚੁੱਕੀ ਹੈ, ਸੋ ਇਹਨਾਂ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜੋ ਪ੍ਰੋਗਰਾਮ ਉਲੀਕਿਆ ਗਿਆ ਸੀ ਇਸ ਜਥੇਬੰਦੀ ਵੱਲੋਂ, ਸੋ ਲੱਗਦਾ ਕਿ ਪੁਲਿਸ ਵੱਲੋਂ ਇਸ ਰੋਡ ਮਾਰਚ ਨੂੰ, ਇਸ ਰੋਸ ਮਾਰਚ ਨੂੰ ਪੂਰੀ ਤਰ੍ਹਾਂ ਜਿਹੜਾ ਰੋਕ ਕੇ ਤੇ ਪੁਲਿਸ ਵੱਲੋਂ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਕਰ ਲਈਆਂ ਗਈਆਂ ਨੇ। ਸੋ ਇਸ ਤੋਂ ਇਲਾਵਾ ਜਿਵੇਂ ਵੱਖੋ ਵੱਖ ਸਟੇਸ਼ਨਾਂ ਤੋਂ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਇਸ ਰੋਸ ਮਾਰਚ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਪਹੁੰਚੇ ਸਨ, ਜਿਵੇਂ ਪਹੁੰਚ ਰਹੇ ਸਨ, ਜਿਵੇਂ ਪਹਿਲਾਂ ਪੁਰਾਣਾ ਸ਼ਾਲਾ ਖੇਤਰ ਤੋਂ, ਪੁਰਾਣਾ ਸ਼ਾਲਾ ਸਰਕਲ ਤੋਂ ਵੀ ਇੱਕ ਬੱਸ ਆ ਜੋ ਥਾਣਾ ਮੁਖੀ ਹੈ ਮੈਡਮ ਕਰਿਸ਼ਮਾ ਵੱਲੋਂ ਗ੍ਰਿਫਤਾਰ ਰਸਤੇ ਦੇ ਵਿੱਚ ਹੀ ਕਰਕੇ ਭੁੱਲੇ ਚੱਕ ਮੋੜ ਪੈਟਰੋਲ ਪੰਪ ਦੇ ਨੇੜਿਓਂ ਗ੍ਰਿਫਤਾਰ ਕਰ ਲਈ ਗਈ ਸੀ। ਸੋ ਤੇ ਇੱਥੋਂ ਗੁਰਦਾਸਪੁਰੋਂ ਵੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ। ਬੱਸ ਦੇ ਵਿੱਚੋਂ ਹੀ ਨਾਅਰੇਬਾਜ਼ੀ ਕੀਤੀ ਰਹੀ, ਖਾਲਿਸਤਾਨ, ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਜਿਹੜੇ ਉਹ ਲਾਏ ਜਾ ਰਹੇ ਆ।
ਬਣ ਕੇ ਰਹੂਗਾ ਪੰਜਾਬ ਸਰਕਾਰ।
ਖਾਲਿਸਤਾਨ ਬਣ ਕੇ ਰਹੂਗਾ ਜਿਹੜੇ ਨਾਅਰੇ ਨੇ ਬੜੇ ਜੋਸ਼ ਦੇ ਨਾਲ ਜਿਹੜੇ ਨੇ ਇਹਨਾਂ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਿਹੜੇ ਲਾਏ ਜਾ ਰਹੇ ਨੇ।
ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਖਿਲਾਫ ਜਿਹੜੀ ਨਾਅਰੇਬਾਜ਼ੀ ਹੋ ਰਹੀ ਹੈ, ਤੁਸੀਂ ਦੇਖ ਰਹੇ ਹੋ।
ਹਿੰਦ ਹਕੂਮਤ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਿੰਦ ਹਕੂਮਤ ਮੁਰਦਾਬਾਦ।
ਹਿੰਦ ਹਕੂਮਤ ਮੁਰਦਾਬਾਦ ਦੇ ਜਿਹੜੇ ਨਾਅਰੇ ਨੇ ਲਗਾਤਾਰ ਜਿਹੜੇ ਉਹ ਬੁਲੰਦ ਕੀਤੇ ਜਾ ਰਹੇ ਨੇ।
ਬਣਾ ਕੇ ਛੱਡਾਂਗੇ ਖਾਲਿਸਤਾਨ।
ਬੇਸ਼ੱਕ ਇਹਨਾਂ ਆਗੂਆਂ ਦੀ ਹੈਰਾਨਗੀ ਦੀ ਗੱਲ ਹੈ ਕਿ ਇਹਨਾਂ ਆਗੂਆਂ ਦੀ ਗ੍ਰਿਫਤਾਰੀ ਵੀ ਹੋ ਗਈ ਹੈ, ਬੱਸ ਦੇ ਵਿੱਚ ਇਹਨਾਂ ਨੂੰ ਡਿਟੇਨ ਕਰ ਲਿਆ ਗਿਆ, ਪਰ ਇਸ ਦੇ ਬਾਵਜੂਦ ਵੀ ਜਿਹੜਾ ਪੂਰੇ ਜੋਸ਼ ਦੇ ਨਾਲ ਬੇਖੌਫ ਜਿਹੜੇ ਨਾਅਰੇ ਨੇ, ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ।
ਬਣ ਕੇ ਰਹੂਗਾ, ਬਣਾ ਕੇ ਛੱਡਾਂਗੇ, ਬਣਾ ਕੇ ਛੱਡਾਂਗੇ, ਉਹ ਸੱਚੀ ਮੁੱਚੀ ਬਣਾ ਕੇ ਛੱਡਾਂਗੇ। ਉਹ ਬਣ ਕੇ ਰਹੂਗਾ। ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਹੱਕ ਹੈ, ਇੱਥੇ ਰੱਖ। ਜ਼ਿੰਦਾਬਾਦ, ਜ਼ਿੰਦਾਬਾਦ,
ਜਿੰਦਾਬਾਦ।
ਆਜ਼ਾਦੀ, ਆਜ਼ਾਦੀ।
ਸੋ ਖਾਲਿਸਤਾਨ ਜਿੰਦਾਬਾਦ, ਸਾਡਾ ਹੱਕ ਇੱਥੇ ਰੱਖ ਤੇ ਹਿੰਦੁਸਤਾਨ ਦੇ ਖਿਲਾਫ, ਹਕੂਮਤ ਦੇ ਖਿਲਾਫ ਜਿਹੜਾ ਇਹਨਾਂ ਜਥੇਬੰਦੀਆਂ ਦੇ ਆਗੂਆਂ ਵੱਲੋਂ ਗ੍ਰਿਫਤਾਰੀਆਂ ਦੇ ਬਾਵਜੂਦ ਵੀ ਪੂਰੇ ਜੋਸ਼ ਦੇ ਨਾਲ, ਪੂਰੇ ਜਾਹੋ ਜਲਾਲ ਦੇ ਨਾਲ ਜੋ ਆ ਬੇਖੌਫ ਜਿਹੜੇ ਨਾਅਰੇ ਨੇ, ਉਹ ਪੁਲਿਸ ਪ੍ਰਸ਼ਾਸਨ ਦੀ, ਪੁਲਿਸ ਦੇ ਆਲਾ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਜਿਹੜੇ ਲਗਾ ਕੇ ਕਿਤੇ ਨਾ ਕਿਤੇ ਇਹ ਜਿਹੜਾ ਆਲਮੀ ਪੱਧਰ ਦੇ ਉੱਤੇ ਇੱਕ ਸੁਨੇਹਾ ਦੇਣ ਦੀ, ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੇਸ਼ੱਕ ਇਹ ਜਿਹੜੇ ਆਗੂ ਨੇ, ਮੁੱਠੀ ਭਰ ਆਗੂ ਨੇ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ, ਪਰ ਉਹ ਪੂਰੀ ਤਰ੍ਹਾਂ ਜਿਹੜੇ ਨੇ ਉਹਨਾਂ ਦੇ ਹੌਸਲੇ ਬੁਲੰਦ ਨੇ। ਸੋ ਗ੍ਰਿਫਤਾਰੀਆਂ ਜਿਹੜੀਆਂ ਹੋ ਚੁੱਕੀਆਂ ਨੇ, ਉਸ ਦੇ ਬਾਵਜੂਦ ਵੀ ਲਗਾਤਾਰ ਜਿਹੜੀ ਹੈ ਨਾਅਰੇਬਾਜ਼ੀ ਜਿਹੜੀ ਹੈ ਉਹ ਜਾਰੀ। ਇਸ ਵੇਲੇ ਅਸੀਂ ਟੈਂਕ ਚੌਂਕ ਬੱਬਰੀ ਬਾਈਪਾਸ ਤੇ ਪਹੁੰਚੇ ਹਾਂ। ਇੱਥੇ ਵੀ ਜਿਹੜੀ ਸਥਿਤੀ ਤਿਵੜੀ ਰੋਡ ਤੇ ਸੀ, ਉਹੀ ਸਥਿਤੀ ਜਿਹੜੀ ਇੱਥੇ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇਹ ਜਿਹੜਾ ਚੌਂਕ ਹੈ, ਇਹਨੂੰ ਇੱਕ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਸੋ 26 ਜਨਵਰੀ ਦੇ ਵਿਰੋਧ ਨੂੰ ਲੈ ਕੇ ਜੋ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀਆਂ ਜੋ ਇਹ ਗਤੀਵਿਧੀ ਹੈ, ਗੁਰਦਾਸਪੁਰ ਦੇ ਵਿੱਚ ਮਾਰਚ ਕਰਨ ਦੀ, ਰੋਸ ਮਾਰਚ ਕਰਨ ਦੀ, ਉਹ ਸਾਹਮਣੇ ਆਈ ਹੈ ਤੇ ਇੱਥੇ ਇੱਕ ਮੰਚ ਦੇ ਰੂਪ ਦੇ ਵਿੱਚ ਜੋ ਆਗੂ ਨੇ ਉਹ ਇਹਨਾਂ ਜਥੇਬੰਦੀ ਨੂੰ ਸੰਬੋਧਨ ਵੀ ਕਰਦੇ ਨਜ਼ਰ ਆਏ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦਾ ਜੋ ਗੁਰਦਾਸਪੁਰ ਪੁਲਿਸ ਦਾ ਵਿਰੋਧ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਮੂਹ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਜਤਿੰਦਰ ਸਿੰਘ, ਗੁਰਦੁਆਰਾ ਗੋਬਿੰਦ ਬਾਗ, ਇੰਟਰਨੈਸ਼ਨਲ ਪੰਥਕ ਦਲ ਦੇ ਕਾਰਜਕਾਰੀ ਪੰਜਾਬ ਪ੍ਰਧਾਨ, ਸਾਡੇ ਸਰਪ੍ਰਸਤ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਜੀ ਰੋਡੇ ਖਾਲਸਾ ਭਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਜੀ ਦੇ ਭਤੀਜਾ ਸਾਹਿਬ, ਉਹ ਸਾਡੇ ਸਰਪ੍ਰਸਤ ਨੇ। ਅੱਜ ਅਸੀਂ ਜਿਹਨੂੰ ਲੋਕ ਆਜ਼ਾਦੀ ਦਾ ਦਿਨ ਕਹਿੰਦੇ ਨੇ 26 ਜਨਵਰੀ, ਅਸੀਂ ਉਸ ਦਿਨ ਨੂੰ ਬਲੈਕ ਡੇ ਦੇ ਵਿੱਚ ਮੰਨਦੇ ਹਾਂ, ਕਿਉਂਕਿ ਸਿੱਖਾਂ ਨੂੰ ਨਾ ਤੇ ਆਜ਼ਾਦੀ ਮਿਲੀ ਆ ਤੇ ਨਾ ਹੀ ਇਹ ਲੋਕ ਦੇਣੀ ਚਾਹੁੰਦੇ ਨੇ। ਇਹਨਾਂ ਨੇ ਵੇਖੋ, ਮੈਂ ਬੇਨਤੀਆਂ ਪਹਿਲਾਂ ਵੀ ਕੀਤੀਆਂ, ਪੰਜਾਬ ਦਾ ਨਸ਼ਾ ਨਹੀਂ ਇਹਨਾਂ ਕੋਲ ਰੁਕਿਆ, ਉੱਥੇ ਤੇ ਇਹਨਾਂ ਨੇ ਬੈਰੀਗੇਟ ਨਹੀਂ ਲਾਏ। ਧੀਆਂ ਭੈਣਾਂ ਦੀ ਬੇਇੱਜ਼ਤੀ ਜਿਹੜੀ ਆਬਰੂ ਦੇ ਉੱਤੇ ਲੋਕ ਟੁੱਟਦੇ, ਉੱਥੇ ਤੇ ਇਹਨਾਂ ਨੇ ਬੈਰੀਗੇਟ ਨਹੀਂ ਲਾਏ। ਜਾਂ ਇਹਨਾਂ ਨੇ ਬੈਰੀਗੇਟ ਲਾਏ ਆ ਕਿਸਾਨਾਂ ਦੇ, ਸਿੰਘੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਲੇਵਾਲ ਸਾਹਿਬ ਬੈਠੇ ਆ ਨਾ ਉੱਥੇ, ਕੀ ਸਾਰ ਇਹਨਾਂ ਨੇ ਲਈ ਆ? ਹੈਂ, ਸਿੱਖ ਕੌਮ ਕੱਲੀ ਆਪਣਾ ਸੰਘਰਸ਼ ਨਹੀਂ ਕਰਦੀ। ਇਹਨਾਂ ਕੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ, ਉੱਥੇ ਤੇ ਇਹਨਾਂ ਪ੍ਰਸ਼ਾਸਨ ਦੇ ਕੋਲੋਂ ਬੈਰੀਗੇਟ ਨਹੀਂ ਲੱਗੇ।
ਫਿਰ ਉਹਨਾਂ ਬਲਾਤਕਾਰੀਆਂ ਨੂੰ ਕੱਢ ਕੱਢ ਕੇ ਜੇਲ੍ਹਾਂ ਦੇ ਵਿੱਚੋਂ ਪਰੋਲਾਂ ਦਿੰਦੇ ਨੇ ਤੇ ਸਿੱਖ ਕੌਮ ਦੇ ਨੁਮਾਇੰਦੇ ਨੂੰ ਕਿਸੇ ਨੂੰ ਪਰੋਲ ਨਹੀਂ ਮਿਲਦੀ। ਇੱਕ ਬਲਾਤਕਾਰੀ ਬਹੁਤ ਵਧੀਆ ਇਨਸਾਨ ਆ ਜਿਹਨੇ ਕਤਲ ਕੀਤੇ, ਜਿਹੜਾ ਬੰਦਾ ਹੀ ਕ੍ਰਿਮੀਨਲ ਆ, ਜਿਹੜਾ ਹੈ ਹੀ ਪੁਲਿਸ ਰਿਕਾਰਡ ਦੇ ਵਿੱਚ ਇੱਕ ਅਪਰਾਧੀ ਆ, ਉਹਨੂੰ ਬਾਰ-ਬਾਰ ਇਹ ਲੋਕ ਪਰੋਲ ਦਿੰਦੇ ਨੇ। ਤੇ ਜਿਨ੍ਹਾਂ ਨੇ ਕੋਈ ਕਰਮ ਹੀ ਐਸਾ ਨਹੀਂ ਕੀਤਾ, ਮਾਵਾਂ ਦੇ ਪੁੱਤ ਮਰ ਚੱਲੇ ਪੰਜਾਬ ਦੇ ਵਿੱਚ ਨਸ਼ਾ ਖਾ ਖਾ ਕੇ। ਕਿਹੜਾ ਪ੍ਰਸ਼ਾਸਨ ਜਿਹਨੂੰ ਪਤਾ ਨਹੀਂ ਕਿਹੜੇ ਪਿੰਡ 'ਚ ਕਿੰਨਾ ਨਸ਼ਾ ਵਿਕਦਾ? ਕਿਹੜਾ ਪ੍ਰਸ਼ਾਸਨ ਆ ਜਿਹਨੂੰ ਇਹ ਨਹੀਂ ਪਤਾ ਉਹ ਕਿਹੜਾ ਬੰਦਾ ਸਰਗਣਾ ਜਿਹੜਾ ਨਸ਼ੇ ਦੀ ਤਸਕਰੀ ਕਰਨ ਰਿਹਾ ਹੈ? ਇਹ ਸਾਡੀ ਨਸਲਕੁਸ਼ੀ ਕਰਨ ਰਹੇ ਨੇ, ਇਹ ਆਨੇ ਬਹਾਨੇ ਸਾਡੇ ਸਿੱਖ ਕੌਮ ਨੂੰ ਲਤਾੜ ਰਹੇ ਨੇ ਲੋਕ। ਪਰ ਇਹ ਕਲਗੀਆਂ ਵਾਲੇ ਦੀ ਕੌਮ ਹੈਗੀ ਆ, ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਇਹ ਜੰਮੀ ਪਲੀ ਆ, ਇਹ ਕਦੇ ਲਤਾਰੀ ਨਹੀਂ ਜਾਣੀ। ਮੈਂ ਬੇਨਤੀ ਪਹਿਲਾਂ ਵੀ ਕੀਤੀ ਆ ਵੀ ਜਿੰਨਾ ਤੱਕ ਸ਼ਾਂਤਮਈ ਸਿੱਖ ਰਹਿੰਦਾ, ਸਿੱਖ ਕਿਸੇ ਤੇ ਤਸ਼ੱਦਦ ਨਹੀਂ ਕਰਦਾ। ਤੇ ਜਦੋਂ ਕੋਈ ਆ ਕੇ ਸਿੱਖ ਕੌਮ ਦੇ ਗਲ ਹੀ ਪਈ ਜਾਂਦਾ, ਗਲ ਹੀ ਪੈਂਦਾ, ਤੇ ਫਿਰ ਸਿੱਖ ਕੌਮ ਰੁਕਦੀ ਨਹੀਂ। ਇਹ ਸਾਡਾ ਇਤਿਹਾਸ ਗਵਾਹ ਹੈਗਾ।
ਆਲਮੀ ਪੱਧਰ ਦੇ ਉੱਤੇ ਜਿਹੜੀ ਨਾ ਆਵਾਜ਼ ਗੂੰਜਦੀ ਹੈ ਵੱਖੋ ਵੱਖ ਵਿਕਸਿਤ ਕੰਟਰੀਆਂ ਤੋਂ ਵੀ ਖਾਲਿਸਤਾਨ ਦੀ ਮੰਗ ਨੂੰ ਲੈ ਕੇ, ਤੇ ਹਿੰਦੁਸਤਾਨ ਦੇ ਵਿੱਚ ਵੀ ਲੰਬੇ ਸਮੇਂ ਤੋਂ ਜਿਹੜਾ ਵਾ ਇਹ ਗਰਮ ਖਿਆਲੀਆਂ ਵੱਲੋਂ ਇਹ ਪ੍ਰੋਟੈਸਟ ਕੀਤੇ ਜਾ ਰਹੇ ਨੇ, ਤੇ ਕੀ ਲੱਗਦਾ ਕਿ ਮੰਜ਼ਿਲ ਜਿਹੜੀ ਆ, ਇਹ ਮੰਜ਼ਿਲ ਤੇ ਪਹੁੰਚ ਸਕੋਗੇ ਤੁਸੀਂ?
ਭਾਈ ਸਾਹਿਬ ਜੀ, ਤੁਸਾਂ ਕੀਤੀ ਆ, ਆਵਾਜ਼ ਉੱਠਦੀ ਆ ਹਰ ਇੱਕ ਵਰਲਡ ਕੰਟਰੀ ਦੇ ਉੱਤੋਂ। ਇਹ ਸਿੱਖ ਕੌਮ ਦੀ ਆਵਾਜ਼ ਨਹੀਂ ਆ, ਇਹ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਬੋਲ ਨੇ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਇਹ ਮੇਰੇ ਖਾਲਸਾ ਜੀ ਦੇ ਬਚਨ ਨੇ, ਮੇਰੇ ਕਲਗੀਆਂ ਵਾਲੇ ਦੇ ਬਚਨ ਨੇ, ਤੇ ਇਹ ਤੇ ਰਾਜ ਖਾਲਸੇ ਦਾ ਆਉਣਾ, ਇਹਦੇ ਵਿੱਚ ਤੇ ਕੋਈ ਸ਼ੰਕਾ ਹੀ ਨਹੀਂ।
ਸੋ ਇਹਨਾਂ ਤੋਂ ਇਲਾਵਾ ਹੋਰ ਆਗੂ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਸੋ ਇਹ ਕਿੰਨੇ ਸਮੇਂ ਤੱਕ ਇਹ ਤੁਹਾਡਾ ਪ੍ਰਦਰਸ਼ਨ ਜਾਰੀ ਰਹੂਗਾ?
ਦਾਸ ਦਮਨਪ੍ਰੀਤ ਸਿੰਘ ਜੈਤੋ ਸਰਜਾ, ਜ਼ਿਲ੍ਹਾ ਜਨਰਲ ਸਕੱਤਰ ਇੰਟਰਨੈਸ਼ਨਲ ਪੰਥਕ ਦਲ, ਜੋ ਸਿੰਘ ਸਾਹਿਬ ਗਿਆਨੀ ਜਸਬੀਰ ਸਿੰਘ ਜੀ ਰੋਡੇ, ਭਤੀਜੇ ਸਿੰਘ ਸਾਹਿਬ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਵੱਲੋਂ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਫਤਿਹ ਸਾਂਝੀ ਕਰਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਸੰਤ ਬਾਬਾ ਜਤਿੰਦਰ ਸਿੰਘ ਜੀ ਗੋਬਿੰਦ ਬਾਗ ਵਾਲੇ, ਉਹ ਵੀ ਸੰਬੋਧਨ ਕਰਕੇ ਗਏ ਨੇ। ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਉਨੀ ਦੇਰ ਤੱਕ ਸਾਡਾ ਜਾਰੀ ਰਹੇਗਾ ਜਦ ਤੱਕ ਸਾਡੇ ਗ੍ਰਿਫਤਾਰ ਕੀਤੇ ਹੋਏ ਬਾਕੀ ਸਿੰਘ ਰਿਹਾਅ ਨਹੀਂ ਕੀਤੇ ਜਾਂਦੇ, ਕਿਉਂਕਿ ਆਪਣੀਆਂ ਮੰਗਾਂ ਮੰਗਣ ਵਾਲਿਆਂ ਨੂੰ ਗ੍ਰਿਫਤਾਰ ਕਰ ਦਿੱਤਾ ਜਾਂਦਾ ਹੈ ਤੇ ਹਮਲਾ ਕਰਨ ਵਾਲੇ ਖੁੱਲ੍ਹੇ ਆਜ਼ਾਦ ਫਿਰਦੇ ਆ। ਦਾਸ ਸ਼ੁਰੂ ਤੋਂ ਹੀ ਸਾਡਾ ਜਿਹੜਾ ਪਰਿਵਾਰ ਹੈ, ਉਹ ਸਿੱਖ ਸੰਘਰਸ਼ ਦੇ ਨਾਲ ਹੀ ਜੁੜਿਆ ਹੋਇਆ ਹੈ, ਕਿਉਂਕਿ ਜੇਕਰ ਆਜ਼ਾਦੀ ਘੁਲਾਟੀਆਂ ਦੀ ਗੱਲ ਕਰੀਏ, ਸਾਡੇ ਜਿਹੜੇ ਵੱਡੇ ਵਡੇਰੇ ਸਨ, ਉਹ ਵੀ ਆਜ਼ਾਦੀ ਘੁਲਾਟੀਏ ਸਨ। ਜਦੋਂ ਭਾਸ਼ਾ ਦੇ ਆਧਾਰ ਦੇ ਉੱਤੇ ਜਦੋਂ ਸੂਬੇ ਬਣਾਏ ਗਏ ਤੇ ਸਾਨੂੰ ਪੰਜਾਬੀ ਦੇ ਆਧਾਰ ਦੇ ਉੱਤੇ ਸੂਬਾ ਨਹੀਂ ਸੀ ਬਣਾਇਆ ਗਿਆ। ਪੰਜਾਬੀ ਸੂਬਾ ਮੋਰਚਾ ਲੱਗਿਆ, ਉਹਦੇ ਵਿੱਚ ਸਾਡੇ ਬਜ਼ੁਰਗ ਸੰਤ ਪ੍ਰੀਤਮ ਸਿੰਘ ਜੀ ਕੰਵਲ, 11ਵੇਂ ਜਥੇ ਦੇ ਜਥੇਦਾਰ ਸਨ, ਉਹ ਆਪਣਾ ਜਥਾ ਲੈ ਕੇ ਤੇ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਸੀ ਪੰਜਾਬੀ ਸੂਬਾ ਮੋਰਚਾ ਦੇ ਸਬੰਧ ਦੇ ਵਿੱਚ। ਉਤੋਂ ਹੀ ਸਾਡਾ ਪਰਿਵਾਰ ਇਹ ਚੱਲਦਾ ਆ ਰਿਹਾ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਕੌਮ ਦੇ ਉੱਤੇ ਵਧੀਕੀਆਂ ਹੋ ਰਹੀਆਂ, ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਬੰਦੀ ਸਿੰਘਾਂ ਨੂੰ ਰਿਹਾ ਤੇ ਕੀ ਕਰਨਾ, ਉਲਟੇ ਜਿਹੜੇ ਪ੍ਰੋਟੈਸਟ ਕਰ ਰਹੇ ਸਾਡੇ ਸਿੰਘ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਮੈਂ ਇਹ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਸਾਡੇ ਜਿਹੜੇ ਸਾਥੀ ਸਿੰਘ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਜੇਕਰ ਰਿਹਾ ਨਹੀਂ ਕਰਦੇ ਤੇ ਸਾਨੂੰ ਮਜਬੂਰੀ ਵਸ ਸੰਘਰਸ਼ ਕਰਨਾ ਪੈਣਾ। ਇੱਥੇ ਹੀ ਅਸੀਂ ਪ੍ਰੋਟੈਸਟ ਕਰਾਂਗੇ। ਉਨੀ ਦੇਰ ਤੱਕ ਇੱਥੋਂ ਅਸੀਂ ਹਿੱਲਾਂਗੇ ਨਹੀਂ, ਉੱਠਾਂਗੇ ਨਹੀਂ, ਜਦ ਤੱਕ ਸਾਡੇ ਗ੍ਰਿਫਤਾਰ ਕੀਤੇ ਹੋਏ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਸਾਹਿਬ ਦਾ ਕਹਿਣਾ ਕਿ ਇਹ ਜੋ ਗ੍ਰਿਫਤਾਰੀਆਂ ਅੱਜ ਕੀਤੀਆਂ ਗਈਆਂ ਨੇ, ਤੁਹਾਨੂੰ ਦੱਸ ਦਈਏ ਕਿ ਸੰਤ ਬਾਬਾ ਲਾਲ ਸਿੰਘ ਕੁੱਲੀਵਾਲਾ ਤਿਬੜੀ ਰੋਡ ਨਵਾਂ ਬੱਸ ਸਟੈਂਡ ਦੇ ਨੇੜਿਓਂ ਜਿੱਥੋਂ ਜਥਾ ਇਹ ਰਵਾਨਾ ਹੋਣਾ ਸੀ, ਪ੍ਰੋਗਰਾਮ ਉਲੀਕਿਆ ਗਿਆ ਸੀ ਜਹਾਜ਼ ਚੌਂਕ ਨੂੰ ਰੋਸ ਮਾਰਚ ਦਾ 26 ਜਨਵਰੀ ਦੇ ਵਿਰੋਧ ਨੂੰ ਲੈ ਕੇ ਉਹਨਾਂ ਦੀਆਂ ਗ੍ਰਿਫਤਾਰੀਆਂ ਕਰ ਲਈਆਂ ਗਈਆਂ ਨੇ। ਉਹਨਾਂ ਆਗੂਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਡਿਟੇਨ ਕਰ ਲਿਆ ਗਿਆ। ਉਹਨਾਂ ਦਾ ਕਹਿਣਾ ਕਿ ਜਿੰਨੀ ਦੇਰ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਜਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਪ੍ਰਦਰਸ਼ਨ ਕਰ ਰਹੇ ਸਨ, ਸੋ ਉਹਨਾਂ ਦੇ ਅਗਾੜੀ ਜਿਹੜੀਆਂ ਰੋਕਾਂ ਲਗਾਈਆਂ ਗਈਆਂ ਨੇ, ਉਹ ਰੋਕਾਂ ਬਿਲਕੁਲ ਜਿਹੜੀਆਂ ਨੇ ਗਲਤ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਅਧਿਕਾਰ ਬਣਦੇ ਨੇ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰਨ ਦੇ। ਹੁਣ ਦੇਖਣਾ ਹੈ ਕਿ ਗੁਰਦਾਸਪੁਰ ਪੁਲਿਸ ਜਿਹੜੀ ਹੈ ਉਹਨਾਂ ਨੂੰ ਕਿੰਨੀ ਦੇਰ 26 ਜਨਵਰੀ ਤੋਂ ਬਾਅਦ ਰਿਹਾ ਕਰਦੀ ਹੈ ਜਾਂ ਪਹਿਲਾਂ ਕਰਦੀ ਹੈ, ਸਮਾਂ ਦੱਸੇਗਾ। ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.